ਫਿਰ ਤੂੰ ਐਂ ਕਰ।
ਹਾਂ।
ਮੈਨੂੰ 2 ਲੱਖ ਰੁਪਇਆ ਦੇ ਦੇ ਤੇ ਮੈਂ ਤੈਨੂੰ ਝੋਨਾ ਵੱਢ ਕੇ ਦੇ ਦੂੰ, ਫਿਰ ਕੰਮ ਨਿਬੇੜ ਹੀ ਦੇਵਾਂਗੇ ਸਾਰਾ ਹੋਇਆ।
ਉਹ 2 ਲੱਖ ਦਾ ਤਾਂ ਭਾਵੇਂ ਤਾਂ 3 ਲੱਖ ਲੈ ਲੈਂਦਾ ਮੈਥੋਂ ਤਾਂ।
ਆਹ ਗੱਪੀ ਕਿਵੇਂ ਅੱਜ ਫੇਰ ਤੇਰੇ ਆਉਂਦਾ? ਕੋਈ ਗੱਪ ਹੀ ਛੱਡਣ ਆਇਆ ਉਹ ਕੋਈ ਨਾ ਕੋਈ। ਰੱਖ ਸੀਮੈਂਟ ਜਾਈ ਬਾਹਰ, ਫਿਰ ਅੰਦਰ ਹੀ ਤਾਂ ਦੇਣੇ ਮੀਂਹ ਕਣੀ।
ਉਹ ਕਿਵੇਂ ਦਾ ਗੱਟੇ ਜੇ ਖਿੱਚੀ ਫਿਰਦਾ ਹੈਂ?
ਇਹਦਾ ਸੀਮੈਂਟ ਜਾ ਸੀ, ਮਾਂ ਮੀਂਹ ਕਣੀ ਚੂਣਾ ਭੱਜ ਜੇ, ਅੰਦਰ ਧਰ ਦੇ ਮੈਂ ਕਿਹਾ।
ਅੱਛਾ ਅੱਛਾ, ਠੀਕ ਹੈ।
ਹੋਰ ਫਿਰ ਕਿਵੇਂ ਮਾਰਿਆ ਗੇੜਾ?
ਵਧੀਆ। ਤੇ ਮਿਸਤਰੀ ਕਿਵੇਂ ਆਇਆ ਨਹੀਂ ਅੱਜ?
ਮਿਸਤਰੀ ਯਾਰ ਕਿਸੇ ਦੇ ਹੋਰ ਗਿਆ ਅੱਜ। ਆ ਜਾ, ਬਹਿ ਜਾ।
ਬੈਠੇ।
ਫਰਸੀ ਲਾਉਣ ਗਿਆ ਉਹਨਾਂ ਨੇ, ਇਹਦਾ ਇੱਕ ਦਿਨ ਦਾ ਕੰਮ ਹੀ ਹੈ।
ਕਿਵੇਂ ਲਿਬੜਿਆ ਜਿਹਾ ਬਾਹਲਾ ਫਿਰਦਾ ਹੈ? ਕਿ ਆਪ ਤਾਂ ਨਹੀਂ ਮਰ ਗਿਆ ਕਿਤੇ?
ਲਿਬੜਿਆ ਦਾ ਫਿਰ ਆਪ ਤਾਂ ਕਿੱਥੋਂ ਹੁੰਦਾ ਹੀ ਆਪਣੇ ਕਰਨ ਵਾਲਾ ਉਹ, ਫਿਰ ਇੰਨੇ ਪੈਸੇ ਕਾਹਤੋਂ ਦੇ ਉਹਨਾਂ ਨੂੰ? ਆਪਣੇ ਹਿਸਾਬ 'ਚ ਹੀ ਨਹੀਂ ਉਹਦੇ, ਉਹਦੀ ਤੋੜ ਦੇਂਗੇ, ਪਤਾ ਨਹੀਂ।
ਹੂੰ, ਇਹ ਤਾਂ ਹੈਗਾ ਖਰ ਹਨਾ।
ਇਹ ਤਾਂ ਉਹਨਾਂ ਦਾ ਕੰਮ ਹੀ ਹੈ।
ਠੀਕ ਹੈ।
ਹੋਰ ਫਿਰ?
ਠੀਕ ਹੈ, ਤੇ ਹੁਣ ਕਦੋਂ ਕਹਿੰਦਾ ਆਊਂਗਾ ਦੁਬਾਰੇ?
ਕੱਲ ਨੂੰ ਆਊਗਾ।
ਕੱਲ ਨੂੰ। ਅੱਛਾ, ਚੱਲ ਹਟਾਈ ਨਾ ਫਿਰ ਉਹਨੂੰ, ਲੱਗਿਆ ਰਹੀਂ।
ਹਾਂ ਹਾਂ, ਕਰਾ ਕੇ ਹਟਾਂਗੇ।
ਠੀਕ ਹੈ, ਤੇ ਆਹ ਵੀ ਭਰਾ ਦੀ ਹੁਣ ਵਿਹੜਾ ਜਾਂ ਬਾਹਰੋਂ ਸਾਰਾ।
ਇਹ ਇੰਨੇ ਪੈਸੇ ਹੀ ਨਹੀਂ।
ਉਹ ਕੁਝ ਨਹੀਂ ਹੁੰਦਾ, ਪੈਸੇ ਆਈ ਜਾਂਦੇ ਆਪੇ, ਲੈ ਲੂ ਜਾਂਦੇ ਹੈਗੇ, ਚੱਕ ਲਈ 4 ਰੁਪਈਏ, ਇਹ ਤਾਂ ਚੱਲੀ ਜਾਂਦਾ ਸਿਸਟਮ।
ਦੇਖਾਂਗੇ ਫਿਰ।
ਲੱਗਦੇ ਆ ਥਾ ਪੀਓਪੀ ਵਗੈਰਾ, ਡਾਊਨ ਸੀਲਿੰਗ ਸਾਰਾ ਕਰਾ ਹੀ ਦੇ ਹੁਣ।
ਇਹ ਤਾਂ ਬਾਹਲਾ ਖਰਚਾ ਆਊਗਾ।
ਉਹ ਕੁਛ ਨਹੀਂ ਹੁੰਦਾ, ਕਿੰਨਾ ਕੁ ਆ ਜਾਊਗਾ? ਨਾਲੇ ਆਹ ਜੰਗਲਿਆਂ 'ਚ ਨਾ ਮੁੜ ਕੇ ਪੱਲੀਆਂ ਪਾਂਗੀਆਂ ਰਹਿ ਜਾਂਦੀਆਂ। ਤੇ ਹੁਣ ਲੱਕੜ ਵਾਲਾ ਵੀ ਨਾਲ ਦੀ ਨਾਲ ਲਾ ਦੀ, ਤੇ ਆਹ ਰਸੋਈ ਰਸੂਈ ਸਾਰਾ ਹੁਣ ਭਰਾ ਦੇ ਇਹਨੂੰ।
ਇਹ ਤਾਂ ਤੇਰੀ ਗੱਲ ਠੀਕ ਹੈ। ਨਾ, ਆਹ ਰਸੋਈ ਜੀ ਤੇ ਹਜੇ ਹੋਰ ਕਿੰਨਾ ਖਰਚਾ ਆਊਗਾ? ਤੂੰ ਤਾਂ ਹਾਂ ਤਿਆਰ ਕਰਵਾਈ ਹੈ ਇਹ।
ਇਹਦੇ ਤੇ ਇਹ ਤਾਂ ਰਸੋਈ ਤਾਂ ਖਾ ਜੂਗੀ ਲੱਖ ਰੁਪਈਆ।
ਲੱਖ ਰੁਪਇਆ?
ਹੋਰ 40,000 ਤਾਂ ਮਿਸਤਰੀਆਂ ਦੀ ਲੇਬਰ ਹੀ ਬਣ ਜਾਂਦੀ ਐ। ਆਉਂਦਾ ਕੀ ਹੈ ਲੱਖ ਦਾ ਅੱਜ ਕੱਲ?
ਇੰਨੇ ਲੱਗਣਗੇ?
ਤੇ ਹੋਰ।
ਫਿਰ ਤਾਂ ਕੰਮ ਵਾਲਾ, ਫਿਰ ਤਾਂ ਮੈਂ ਇੰਨੇ ਨਹੀਂ ਮੇਰੇ ਕੋਲ ਪੈਸੇ ਹੋਣਾ।
ਉਹ ਕਿਉਂ ਚਿੱਤ ਡੋਲਦਾ ਯਾਰ? ਜੇ ਲੋੜ ਪਈ ਮੈਥੋਂ ਫੜ ਲਈ।
ਕਿਵੇਂ?
ਕੀ ਗੱਲ ਆ 2-2.5 ਲੱਖ ਦੀ?
ਫਿਰ ਤੂੰ ਆਏ ਕਰ।
ਹੈਂ?
ਤੂੰ ਮੈਨੂੰ 2 ਲੱਖ ਰੁਪਇਆ ਦੇ ਦੇ, ਉਹ ਝੋਨੇ ਮਿਲ ਲੈਣੀ ਤੂੰ ਆਪਦਾ।
ਕਦੋਂ ਚਾਹੀਦਾ?
ਆ ਹੁਣ ਨੂੰ ਦੇਣੇ ਕੁਛ ਤਾਂ ਟਾਈਲਾਂ ਟੂਲਾਂ ਵਾਲੇ ਨੂੰ, ਫਿਰ ਲੱਕੜ ਵਾਲਾ ਵੀ ਲੱਗੂਗਾ। ਕੱਲ ਨੂੰ ਪਰਸੋਂ ਦੇ ਦੇਈਂ, ਪਰਸੋਂ ਦੇਈਂ।
ਪਰਸੋਂ ਨਹੀਂ ਦਇਆ ਬਣਨੇ।
ਕਿਵੇਂ?
ਪਰਸੋਂ ਮੈਂ ਉਹ ਲਿਆਇਆ ਮੱਕੀ ਵੱਢਣ ਵਾਲੀ।
ਮੱਕੀ ਵੱਢਣ ਵਾਲੀ?
ਤੇ ਹੋਰ।
ਦੇਖੀ ਤਾਂ ਹੈ ਨਹੀਂ ਮਸ਼ੀਨ।
ਉਹ ਮਸ਼ੀਨ ਤਾਂ ਹੈ, ਮੈਂ ਤਾਂ ਜਲੰਧਰੋਂ ਲੈ ਕੇ ਉਧਰ ਹੀ ਚਲਾਤੀ। ਉਹ ਵੱਡੀ, ਉਹ ਟਰੈਕਟਰ ਨਹੀਂ ਚਾਹੀਦਾ, ਉਹ ਤਾਂ ਵੱਡੀ ਐ।
ਤੇ ਫਿਰ ਉਹਦੇ ਖਾਤਰ ਟਰੈਕਟਰ ਵੀ ਚਾਹੀਦਾ।
ਦੂਜੀ ਆਪਣੀ ਕਪੈਨ ਜਿਹੜੀ ਕਣਕ ਵੱਢਦੀ ਐ ਉਸ ਨਾਲ ਦੀ ਐ ਉਹਦਾ। ਹੋਰ ਉਹਦਾ ਖਾਂਦੀ ਆ ਹੱਥ ਨੂੰ 20-20 ਕਿੱਲੇ ਵੱਢਦੀ ਐ।
ਜਲੰਧਰ ਚੱਲੀ ਜਾਂਦੀ ਆ? ਅੱਛਾ ਯਾਰ।
ਤੇ ਹੋਰ ਇੱਧਰ ਨਹੀਂ ਲੈਂਦੇ ਲੈਂਦੀ।
ਤੇ ਫਿਰ ਤਾਂ ਤੂੰ ਉਹ ਮੱਕੀਆਂ ਲੈ ਕੇ ਤੇ ਉਹ ਚਾਰ ਵੀ ਉਹ ਕਰਦਾ ਹੋਏਗਾ ਹਾਂ।
ਹਾਂ, ਜਿਹੜਾ ਆਪ ਨੂੰ ਵੇਚ ਵੀ ਦਿੰਦੇ ਆ ਉੱਥੇ, ਨਾਲ ਦੀ ਨਾਲ ਲੈ ਕੇ ਗਾਂਹ ਡੈਰੀਆਂ 'ਚ ਭੇਜ ਦੇਈਦਾ।
ਤੇ ਫਿਰ ਤੂੰ ਐਂ ਕਰਗਾ ਯਾਰ, ਤੂੰ ਘਰ ਦੀ ਗੱਲ ਆਪਣੀ ਤੇ ਆਪਣੀ ਉੱਥੇ ਡੈਰੀ 'ਚ ਸਿੱਟ ਦੇ ਚਾਰ ਬਣਾ ਬਣਾ।
ਹਾਂ।
ਡੈਰੀ ਤੇਰੀ ਰਿਸ਼ਤੇਦਾਰਾਂ ਦੀ ਕੋਈ ਉੱਥੇ?
ਰਿਸ਼ਤੇਦਾਰ ਆਪਣੀ ਆਪ ਦੀ ਡੇਅਰੀ ਆ ਮੈਸਾਂ ਦੀ ਜਲੰਧਰ।
ਉਹ ਤੇਰੀ ਕਿਹੜੀ ਡੈਰੀ ਐ? ਤਾਂ ਗੱਪ ਮਾਰੀ ਜਾਂਦਾ ਯਾਰ ਉਹੀ।
ਉਹ ਡੈਰੀ ਗੁਰਗਾ ਉੱਥੇ ਭਈਏ ਕੰਮ ਕਰਦੇ ਆ, ਮੈਂ ਤਾਂ ਬਸ ਮੈਂ ਪੈਸੇ ਪੂਸੇ ਫੜਨ ਨਹੀਂ ਜਾਂਦਾ ਉੱਥੇ, ਭਈਏ ਰੱਖੇ ਆਪਣੇ ਕਿੰਨੇ, ਜਿੱਥੇ ਤੇਰੀ ਮਸ਼ੀਨ ਚੱਲਦੀ ਹੈ ਉੱਥੇ ਹੀ ਡੈਰੀ ਆਪਣੀ ਉਸੇ ਪਿੰਡ ਹੀ।
ਹਾਂ ਅੱਛਾ ਠੀਕ ਹੈ ਠੀਕ ਹੈ। ਫਿਰ ਉਹ ਬੰਦੇ ਗੱਲਾਂ ਕਰਦੇ ਸੀ, ਮੈਂ ਡੇਅਰੀ 'ਚ ਗਿਆ ਸੀ ਉਰਲੇ ਪਾਸੇ ਵੱਡੇ ਰੋਡ ਤੇ ਜਿਹੜੀ, ਉਹ ਤੇਰੀ ਹੈ?
ਹਾਂ ਹਾਂ, ਸ਼ਮੀਰੀਆ ਡੈਰੀ ਤਾਂ ਲਿਖਿਆ ਉਹਦੇ ਉੱਤੇ।
ਠੀਕ ਹੈ ਠੀਕ ਹੈ, ਮੈਨੂੰ ਨਹੀਂ ਪਤਾ ਲੱਗਿਆ ਉੱਥੇ ਫਿਰ ਤੈਨੂੰ ਪਤਾ।
ਉੱਥੇ ਆਪਣਾ 100-150 ਮੈਸ ਰੱਖੀ ਆ, ਪਰ ਮੈਂ ਤਾਂ ਪੈਸੇ ਫੜਨ ਜਾਣਾ, ਭਈਏ ਹੀ ਕੰਮ ਕਰਦੇ ਉੱਥੇ ਸਾਰਾ, ਉਹਨਾਂ ਦੀ ਇਮਾਨਦਾਰੀ।
ਉਹ ਮੈਂ ਵੀ ਜਾਂਦਾ ਭੱਜਿਆ ਜਾਂਦਾ ਜਾਂ ਆਉਂਦਾ ਜਾਂਦਾ, ਬਸ ਮੇਰੇ ਕੋਲ ਵੀ ਇੰਨਾ ਟਾਈਮ ਨਹੀਂ ਨਾ ਹੁੰਦਾ। ਹੁਣ ਇੱਕ ਇੱਥੇ ਚੱਲੀ ਜਾਂਦੀ ਹੈ ਛੋਟੀ ਜਿਹੀ ਟਰੈਕਟਰ ਜੇ ਵਾਲੀ।
ਤੇ ਇੱਕ ਉਹ ਜਿਹੜਾ ਜਿਹੜੀ ਤੂੰ ਆਹ ਰਾਇ ਦਿੰਦਾ ਵੀ ਕੰਮ ਨਿਬੇੜ ਹੀ ਨਹੀਂ।
ਨਵੇੜਦੇ ਹਾਂ ਵਧੀਆ
ਉਹ ਨਿਬੇੜ ਜਦੋਂ ਅਸੀਂ ਘਰ ਪਾਇਆ ਉਦੋਂ ਵੀ ਮੈਨੂੰ ਰਾਇ ਦਿੱਤੀ ਸੀ ਇੱਕ ਨੇ, ਉਹ ਵੀ ਆਦਾ ਇਹ ਕਿ ਤਾਂ ਚਬਾਰਾ ਪਾਈ ਨਹੀਂ, ਕਿ ਨਿਗਰਾਨੀ ਰਹਿੰਦੀ ਹੈ ਲੱਗਦੇ ਹੱਥ ਕੀ ਰਾਤ ਨੂੰ ਬਿਲਕ ਰਹਿੰਦੀ ਹੈ ਕਿ।
ਹੈ। ਉਹ ਤਾਂ ਬਹੁਤ ਸਿਆਣੀ ਗੱਲ ਆ, ਚੰਗਾ ਸੀ, ਵਧੀਆ ਸਮਾਂ ਦੀ ਤਾਹਾਂ ਪਿਆ ਸਾਰਾ ਵਿਹੜਾ ਦੀਂਦਾ ਤੈਨੂੰ ਉਹ ਉੱਥੋਂ ਤੱਕ।
ਤੇ ਉਹ ਚਬਾਰੇ ਨੇ ਆਹ 3 ਸਾਲਾਂ ਬਾਅਦ ਕੰਮ ਚੱਲਣ ਦਿੱਤਾ ਹੈ। ਰਾਏ ਤੇ ਉਹਨੇ ਵੀ ਦਿੱਤੀ ਸੀ ਤੇਰੇ ਵਾਂਗੂ। ਬਾਕੀ ਕਿਸੇ ਨੇ ਮੇਰਾ ਬਾਪੂ ਆਂਹਦਾ ਹੁੰਦਾ ਸੀ ਸਾਡਾ ਵੱਡਾ, ਉਹ ਆਂਹਦਾ ਵੀ ਚਾਦਰ ਵੇਖ ਕੇ ਪੈਰ ਪਸਾਰ ਸਾਰ ਗਏ ਤੇ ਉਹਨਾਂ ਕੰਮ ਕਰ ਗਏ ਜਿੰਨਾ ਕੁ ਸੌਖੇ ਲੱਗੇ, ਤੇ ਰਾਏ ਲਾਏ ਹਰੇਕ ਦੇ ਲੱਗੇ ਤੇ ਮਰਜ਼ੀ ਆਪਦੀ ਕਰਕੇ ਆਪਦਾ ਘਰ ਦੇ।
ਫੇਰ ਨਹੀਂ ਤਾਂ ਆਇਆ ਤੇਰੇ ਕੰਮ ਹਿਸਾਬ ਚ ਆਉਂਦਾ। ਫਿਰ ਮੈਂ ਤਾਂ ਜਾਨਾ ਚੰਗਾ, ਮੈਂ ਨਾ ਹੁਣ ਮਸ਼ੀਨ, ਨਾ ਨਾ ਮੈਂ ਮਸ਼ੀਨ ਵਾਲੇ ਕੋਲ ਗੇੜਾ ਲਾ ਕੇ ਆਉਣਾ ਕਿਰਾ।
ਚਾਹ ਦਾ ਬਣੀ ਜਾਂਦੀ, ਚਾਹ ਦਾ ਪੀ ਜਾ। ਤੇ ਚੱਲ ਫਿਰ ਕਰ ਲਈ ਗੱਲ ਉੱਥੇ ਜੇ ਆਪਣੀ ਡੇਅਰੀ ਸਿੱਟੀ ਚੱਲੀ।
ਕੋਈ ਗੱਲ ਨਹੀਂ, ਸਿੱਟ ਦਿਆਂਗੇ।
ਹਾਂ,
ਉਹ ਇਹਦੀ ਕਿਹੜੀ ਡੇਅਰੀ ਆ? ਉਹ ਮੈਂ ਤਾਂ ਗੱਪ ਮਾਰਨ ਆਇਆ ਸੀ, ਇਹ ਉੱਤੋਂ ਦੀ ਪੈ ਗਿਆ।
ਮੇਰੇ ਕੋਲੇ ਚਲਾਉਂਦਾ ਗੱਪ, ਮੈਂ ਤੇਰਾ ਪਿਓ ਹੈਗਾ।